ਪਿਛਲੇ ਕੁਝ ਸਾਲਾਂ ਤੋਂ ਚਾਈਨਾ ਡੋਰ ਦੀ ਵਧੀ ਆਮਦ ਕਾਰਨ ਪਤੰਗਬਾਜ਼ੀ ਲਈ ਲੋਕਲ ਪੱਧਰ ਅਤੇ ਦੇਸੀ ਡੋਰ ਲਗਾਉਣ ਵਾਲਿਆਂ ਦਾ ਧੰਦਾ ਚੌਪਟ ਹੋ ਗਿਆ ਸੀ, ਪਰ ਇਸ ਸਾਲ ਚਾਈਨਾ ਡੋਰ ਵਿਰੁੱਧ ਸੂਬਾ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਦੀ ਵਧੀ ਸਖਤੀ ਕਾਰਨ ਡੋਰ ਲਗਾਉਣ ਦਾ ਕੰਮ ਮੁੜ ਸੁਰਜੀਤ ਹੋਇਆ ਹੈ। ਹੁਸ਼ਿਆਰਪੁਰ ਸ਼ਹਿਰ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਬਟਾਲਾ ਦਾ ਇੱਕ ਡੋਰ ਲਗਾਉਣ ਦਾ ਧੰਦਾ ਕਰਨ ਵਾਲਾ ਵਿਅਕਤੀ ਪਿਛਲੇ ਕੁਝ ਸਾਲਾਂ ਵਿੱਚ ਦਿਖਾਈ ਨਾ ਦਿੱਤਾ, ਪਰ ਇਸ ਵਾਰ ਮੁੜ ਉਹ ਹੁਸ਼ਿਆਰਪੁਰ ਪਹੁੰਚਿਆ ਅਤੇ ਡੋਰ ਲਗਾਉਣ ਦਾ ਧੰਦਾ ਸ਼ੁਰੂ ਕੀਤਾ, ਜਿਸ ਨੂੰ ਬੂਰ ਪੈਂਦਾ ਵੀ ਦਿਖਾਈ ਦੇ ਰਿਹਾ ਹੈ। ਭੰਗੀ ਚੋਲ ਲਾਗੇ ਦੁਸ਼ਹਿਰਾ ਮੈਦਾਨ ਦਾ ਦੌਰਾ ਕੀਤਾ ਬਟਾਲਾ ਸ਼ਹਿਰ ਦਾ ਸਤਪਾਲ ਪੁੱਤਰ ਮਨੋਹਰ ਸਿੰਘ ਦੇਸੀ ਅਤੇ ਰਵਾਇਤੀ ਢੰਗ ਨਾਲ ਡੋਰ ਲਗਾ ਰਿਹਾ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਸਨੇ ਦੱਸਿਆ ਕਿ ਮਾਝਾ ਖੇਤਰ ਵਿੱਚ ਪਤੰਗਬਾਜ਼ੀ ਲੋਹੜੀ ਨੂੰ ਹੁੰਦੀ ਹੈ, ਪਰੰਤੂ ਚਾਈਨਾ ਡੋਰ ਦੀ ਆਮਦ ਤੋਂ ਬਾਅਦ ਉਹਨਾਂ ਦਾ ਧੰਦਾ ਲਗਭਗ ਚੌਪਟ ਹੋ ਗਿਆ ਸੀ। ਉਸਨੇ ਦੱਸਿਆ ਕਿ ਚਾਈਨਾ ਡੋਰ ਨਾਲ ਹੋਏ ਵੱਡੇ ਵੱਡੇ ਹਾਦਸਿਆਂ ਕਾਰਨ ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਵੱਲੋਂ ਕੀਤੀ ਸਖਤੀ ਕਾਰਨ ਉਹਨਾਂ ਦਾ ਵਪਾਰ ਮੁੜ ਸੁਰਜੀਤ ਹੋਇਆ ਹੈ। ਉਸਨੇ ਦੱਸਿਆ ਕਿ ਉਹ ਪਿਛਲੇ ਚਾਲੀ ਸਾਲਾਂ ਤੋਂ ਡੋਰ ਲਗਾਉਣ ਦਾ ਕੰਮ ਕਰਦਾ ਹੈ ਅਤੇ ਪਿਛਲੇ ਪੰਜੀ ਸਾਲਾਂ ਤੋਂ ਹੁਸ਼ਿਆਰਪੁਰ ਵਿੱਚ ਤਿੰਨ ਮਹੀਨੇ ਲਈ ਆਉਂਦਾ ਹੈ, ਜਿਸ ਕਾਰਨ ਉਸ ਦਾ ਅਤੇ ਪਰਿਵਾਰ ਦਾ ਸਾਲ ਭਰ ਦਾ ਗੁਜ਼ਾਰਾ ਹੋ ਜਾਂਦਾ ਸੀ। ਉਸਨੇ ਦੱਸਿਆ ਕਿ ਚਾਈਨਾ ਡੋਰ ਦੀ ਆਮਦ ਵਧਣ ਕਾਰਨ ਉਸ ਦਾ ਧੰਦਾ ਚੌਪਟ ਹੋ ਗਿਆ ਸੀ, ਪਰੰਤੂ ਚਾਈਨਾ ਡੋਰ ਤੋਂ ਕੁਝ ਰਾਹਤ ਮਿਲਣ ਕਾਰਨ ਉਹ ਮੁੜ ਇੱਥੇ ਆਇਆ ਹੈ ਅਤੇ ਬਸੰਤ ਤੋਂ ਬਾਅਦ ਵਾਪਸ ਬਟਾਲਾ ਚਲਾ ਜਾਵੇਗਾ।
ਸਤਪਾਲ ਜੀ, ਕਿੰਨੇ ਚਿਰ ਤੋਂ ਕੰਮ ਕਰਦੇ ਤੁਸੀਂ?
ਹਾਂਜੀ। ਸਾਨੂੰ ਚਾਲੀ ਸਾਲ ਹੋ ਗਏ ਕੰਮ ਕਰਦੇ ਨੂੰ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਬਟਾਲੇ ਦੇ।
ਬਟਾਲਾ ਗੁਰਦਾਸਪੁਰ ਦਾ।
ਬਟਾਲੇ ਦੇ।
ਇੱਥੇ ਆਉਣ ਦਾ ਮਕਸਦ ਕੀ ਆ?
ਇਹ ਬਸੰਤ ਲਾਉਣ ਆਈ ਦੇ ਆ। ਲੋਹੜੀ ਇੱਥੇ ਲਾਉਂਦੇ ਚਾਰ ਮਹੀਨੇ।
ਨਹੀਂ, ਉਧਰ ਗੁੱਡੀ ਬਾਜੀ ਬਿਲਕੁਲ ਨਹੀਂ ਹੁੰਦੀ।
ਉਧਰ ਲੋਹੜੀ ਤੱਕ ਹੁੰਦੀ ਆ। ਬਸ ਇਹ ਮਹਾਰਾਜ ਹੁਣ ਉਹ ਚੱਲ ਪਈ ਦੀ ਆ ਡੋਰ ਤੇ ਬਾਕੀ ਦੇ ਪਾਉਂਦੀ ਲੱਗੀ ਦੀ ਹੈ। ਬਾਕੀ ਫੇਰ ਵੀ ਅਗਲੇ ਨੇ ਵੇਚ ਛੱਡੀ ਦੀ ਹੈ ਚੋਰੀ। ਬਾਕੀ ਇਹ ਡੋਰ ਜਿਹੜੀ ਆ ਨਾ, ਇਹੋ ਡੋਰ ਹੈ ਧਾਗੇ ਦੀ, ਮਰਦਬਾਨ ਦਾ ਧਾਗਾ, ਇਹੋ ਚੱਲਦੀ ਆਈ ਸ਼ੁਰੂ ਤੋਂ। ਉਹ ਹੋ ਗਿਆ ਜੀ, ਇਹ ਸਾਡਾ ਖਾਨਦਾਨੀ ਕੰਮ ਸੀ। ਸਾਨੂੰ ਚਾਲੀ ਸਾਲ ਹੋ ਗਏ ਕੰਮ ਕਰਦੇ ਨੂੰ।
ਚਾਲੀ।
ਹੁਣ ਫੇਰ ਚੱਲ ਪਿਆ ਵਾ। ਅੱਗੇ ਹੋ ਗਿਆ ਸੀ ਵਿੱਚੋਂ ਬਾਰਾਂ ਚੌਦਾਂ ਸਾਲ ਬਹੁਤ ਮਾੜਾ ਹਾਲ ਹੋਇਆ ਸੀ।
ਜਿਹੜਾ
ਕਾਰਨ ਆ ਲੋਕੀ ਜਿਹੜੇ ਨਾ ਗੁੱਡੀ ਚੜਾਉਣ ਵਾਲੇ ਸ਼ੌਂਕੀ ਬੰਦੇ, ਉਹ ਡੋਰ ਨੂੰ ਨਹੀਂ ਪਸੰਦ ਕਰਦੇ। ਉਹਨਾਂ ਗੁੱਡੀ ਚੜਾਉਣੀ ਬੰਦ ਕਰਤੀ ਦੀ ਆ। ਇਹ ਡੋਰ ਨੂੰ ਜਿਹੜਾ ਨਾ ਜੇ ਪਸੰਦ ਕਰਦੇ ਆ ਡੋਰ, ਇਹ ਡੋਰ ਇਹੋ ਖੜਦੇ ਆ। ਸਾਡੇ ਅੰਦਰ ਬੰਦੀ ਪਈ ਹੈ, ਚਾਈਨਾ ਦੀ ਨਹੀਂ ਹੈਗੀ ਇਹ, ਘਰ ਘਰ ਬੰਦੀ, ਜਲੰਧਰ ਹੈ, ਨਿਵਾੜ ਹੈ ਇਹ।
ਕਿਆ ਇਹਦੇ ਵਿੱਚ ਪਰ ਤੁਹਾਡੇ ਹਿਸਾਬ ਨਾਲ ਹੁਸ਼ਿਆਰਪੁਰ ਚ ਵਿਕਦੀ ਆ ਚਾਈਨਾ ਡੋਰ?
ਪਤਾ ਨਹੀਂ ਜੇ ਸਾਨੂੰ, ਕਿਉਂ ਅਸੀਂ ਆਉਂਦੇ ਹਾਂ ਬਸੰਤ।
ਤੁਹਾਡੀ ਡੋਰ ਤੇ ਪ੍ਰਭਾਵ ਜਿਹੜਾ ਪਿਆ?
ਸਾਡੀ ਸਾਡੀ ਤਾਂ ਠੀਕ ਹੈ, ਹੁਣ ਚੱਲ ਪਿਆ ਕੰਮ।
ਹੁਣ ਠੀਕ ਹੈਗਾ।
ਹਾਂਜੀ ਹਾਂਜੀ, ਉਹ ਲੋਕੀ ਪਸੰਦ ਬੜੀ ਹੈ ਡੋਰ ਕਰਦੇ ਆ।
ਕਿੱਡੀ ਕਿੱਡੀ ਦੂਰੋਂ ਆਉਂਦੇ ਆ ਤੁਹਾਡੇ ਕੋਲ ਲੈਣ?
ਬੜੀ ਦੂਰੋਂ ਆਉਂਦੇ, ਟਾਂਡੇ ਤੱਕ ਆਉਂਦੇ ਆ। ਜਿਹੜਾ ਇਲਾਕੇ ਦਾ ਜਿੰਨਾ ਪਿੰਡ ਹੈਗਾ ਨਾ, ਬੜੀ ਬੜੀ ਦੂਰੋਂ ਆਉਂਦੇ ਲੋਕੀ। ਪਲਾਸਟਰ ਦੀ ਡੋਰ ਚੱਲੀ ਹੈ, ਇਹ ਡੋਰ ਧਾਗੇ ਦੀ ਹੈ। ਇਹ ਮਰਦਬਾਨ ਦਾ ਧਾਗਾ, ਇੱਕੋ ਹੀ ਕੰਪਨੀ, ਦਸ ਕੰਪਨੀਆਂ ਬੰਦ ਹੋ ਗਈਆਂ। ਇਹ ਬਸ ਇੱਕੋ ਹੀ ਕੰਪਨੀ ਚੱਲਦੀ ਪਈ ਹੈ ਮਰਦਬਾਨ ਵਾਲਿਆਂ ਦੀ। ਆਹ
ਲੋਕਾਂ ਨੂੰ ਕੀ ਸੰਦੇਸ਼ ਦਵੋਗੇ?
ਲੋਕਾਂ ਨੂੰ ਡੋਰ ਤੇ ਆਹੀ ਬਹੁਤ ਮਜ਼ੇਦਾਰ ਹੈ, ਗੁੱਡੀ ਚੜਾਉਂਦਾ ਇੱਥੇ ਮਜ਼ਾ ਵਾ। ਬਾਕੀ ਉਹ ਹੈ ਨਹੀਂ ਬਕਵਾਸ ਆ, ਉਹਦੇ ਬਿਲਕੁਲ ਹੀ ਉਹਦੇ ਗਲੇ ਵੱਢੇ ਜਾਂਦੇ ਨੇ, ਧੌਣਾਂ ਵੱਢੀਆਂ ਜਾਂਦੀਆਂ, ਜਾਨਵਰ ਬੜੇ ਫਾਹ ਲੱਗ ਜਾਂਦੇ ਨੇ।
ਧੌਣਾਂ ਵੱਢੀਆਂ ਜਾਂਦੀਆਂ ਨੇ। ਬਾਕੀ ਉਹ ਨੁਕਸਾਨ ਚੀਰਾ ਆ ਜੇ ਨਾ, ਹੁਣ ਚੀਰਾ ਆ ਜੇ ਉਂਗਲ ਨੂੰ, ਅਰਮਾਨ ਨਹੀਂ ਆਉਂਦਾ ਬੱਚੇ ਕੋਈ, ਤੇ ਇਹਨੂੰ ਚੀਰਾ ਵੀ ਆ ਜਾਏ ਕੋਈ ਗੱਲਬਾਤ ਨਹੀਂ। ਇਹਨੂੰ ਸਹੀ ਹੈ ਜੀ।
ਇੱਕ ਆ ਤੁਸੀਂ ਬਣਨ ਲਈ ਕੀ ਰੱਖਿਆ ਹੈ ਹੱਥ 'ਚ ਇਹ?
ਇਹ ਡੱਟ ਹੁੰਦਾ ਜੀ, ਇਹ ਬੀਅਰ ਦਾ ਹੀ ਰਗੜਿਆ ਹੁੰਦਾ, ਬਾਕੀ ਇਹ ਸ਼ੀਸ਼ਾ ਮਾਝਾ ਲੱਗਾ ਦਾ ਸਭ ਕੁਝ।
ਇਹ ਕਿੰਨੇ ਮੀਟਰ ਦਾ ਹੁੰਦਾ ਪੈਨਾ?
ਪਿੰਨਾ ਕੋਈ ਹਜ਼ਾਰ ਮੀਟਰ ਦਾ ਹੁੰਦਾ, ਕੋਈ ਦੋ ਹਜ਼ਾਰ ਦਾ ਵੀ ਹੈ, ਤਿੰਨ ਹਜ਼ਾਰ ਵਾਲਾ ਵੀ ਹੈ, ਚਾਰ ਹਜ਼ਾਰ ਦਾ ਵੀ ਹੈ ਪਿੰਨਾ ਹੈਗਾ।
ਚਾਈਨਾ ਡੋਰ ਮੁਕਾਬਲੇ ਇਹਦੀ ਕੀਮਤ 'ਚ ਫਰਕ ਕਿੰਨਾ ਹੈਗਾ?
ਇਹ ਚਾਈਨਾ ਨੂੰ ਜਿੰਨਾ ਮਰਜ਼ੀ ਇਹ ਵੱਢ ਲੈ, ਇਹਨੂੰ ਸ਼ੀਸ਼ਾ ਮਾਝਾ ਬਿਲਕੁਲ ਲੱਗਾ ਦਾ ਹੱਥ ਦੇ, ਬਹੁਤ ਬੇਕਾਰ ਹੱਥ ਨੂੰ, ਇਹ ਬਲੇਡ ਵਾਂਗੂ ਫਿਰੇਗੀ ਡੋਰ।
ਕੀ ਕੀ ਪਾਣਾ ਇਹਦੇ 'ਚ?
ਇਹਦੇ ਵਿੱਚ ਪਾਈ ਦਾ ਜੀ ਸ਼ੀਸ਼ਾ ਤੇ ਨਕਾਸਤਾ, ਅਰਾਰੋਟ ਦੀ ਲੇਵੀ ਹੁੰਦੀ ਹੈ।
ਬਸ ਮੈਂ ਇੱਧਰ ਹੁਸ਼ਿਆਰਪੁਰ ਨੂੰ ਆਇਆ ਜਰਾ ਕੁਝ ਪਰਚੇਜ ਕਰਨ ਲਈ, ਤੇ ਡੋਰ ਦੇਖੀ ਮੈਂ ਇੱਥੇ ਪਈ ਜਿਹੜੀ ਕਿ ਆਪਣੀ ਨਾਲ ਬਣਾਈ ਹੋਈ ਹੈ, ਤੇ ਇਹਦਾ ਲੈਣ ਦਾ ਵਿਚਾਰ ਸੀ ਮੇਰਾ।
ਜਾਣੀ ਕਿ
ਮੈਂ ਤਾਂ ਕਹਿੰਦਾ ਚਾਈਨਾ ਡੋਰ ਤਾਂ ਬਿਲਕੁਲ ਬੇਕਾਰ ਹੈ ਜੀ। ਜੇ ਨਾ ਜਾਨੀ ਨੁਕਸਾਨ ਹੋਵੇ, ਬੱਚਿਆਂ ਦਾ ਨੁਕਸਾਨ ਹੋਵੇ, ਉਹ ਤਾਂ ਬਿਲਕੁਲ ਬੇਕਾਰ ਆ। ਉਹ ਪ੍ਰਸ਼ਾਸਨ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਠੀਕ ਹੈ, ਜੀ, ਆਪਣੀ ਬਣਾਈ ਹੋਈ ਡੋਰ ਹੈ ਤੇ ਮੈਂ ਬਹੁਤ ਖੁਸ਼ ਹਾਂ। ਮੈਂ ਲੈਣ ਦੇ ਵਿਚਾਰ ਮੇਰਾ, ਮੈਂ ਕਿਹਾ ਦੋ ਤਿੰਨ ਪਿੰਨੇ ਲੈ ਚਲੀ ਜੋ ਬੱਚੇ ਇਹਨਾਂ ਉਡਾਉਣਗੇ। ਇਹਦਾ ਕੋਈ ਨੁਕਸਾਨ ਨਹੀਂ ਹੈ, ਨੇ ਬੱਚਿਆਂ ਦੇ ਕੇ ਲੱਗ ਵੀ ਜਾਵੇ ਤਾਂ ਇਹ ਕੱਟ ਨਹੀਂ ਕਰਦੀ ਇਹ। ਬੱਚਿਆਂ ਨੂੰ ਇਹ ਕਹਿੰਦਾ ਵੀ ਤੁਸੀਂ ਆਪਣੀ ਜਾਨ ਦੀ ਹਿਫਾਜ਼ਤ ਰੱਖਦੇ ਹੋਏ ਆਪਣੀ ਡੋਰ ਜਿਹੜੀ ਹੈ ਲੋਕਲ ਡੋਰ, ਉਹਨੂੰ ਲਵੋ। ਜਦੋਂ ਜ਼ਿਆਦਾ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਆਪਣੀ ਜਾਨ ਦੀ ਹਿਫਾਜ਼ਤ ਜ਼ਿਆਦਾ ਜ਼ਿਆਦਾ ਕਰਨੀ ਚਾਹੀਦੀ ਬੱਚਿਆਂ ਨੂੰ।